ਪੰਜਾਬ ਦੇ ਵਿੱਚ ਉੱਠਣ ਲੱਗੀ ਮੰਗ, ਭਈਏ ਭਜਾਓ, ਪੰਜਾਬ ਬਚਾਓ। ਜਿਨ੍ਹਾਂ ਘਰਾਂ ਵਿੱਚ ਪ੍ਰਵਾਸੀ ਮਜ਼ਦੂਰ ਕਿਰਾਏ ਦੇ ਮਕਾਨ ਤੇ ਰਹਿੰਦੇ ਸੀ, ਉਹਨਾਂ ਨੇ ਆਪਣੇ ਕਿਰਾਏ ਦੇ ਮਕਾਨ ਖਾਲੀ ਕਰਵਾ ਦਿੱਤੇ ਤੇ ਭਈਆਂ ਨੂੰ ਆਪਣੇ ਘਰੋਂ ਕੱਢ ਦਿੱਤਾ। POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਇਸ ਸਮੇਂ ਤੁਸੀਂ ਵੇਖ ਰਹੇ ਹੋ POSU-NAMA ਚੈਨਲ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਹੁਣ ਭਈਆਂ ਦੇ ਖਿਲਾਫ ਮਤੇ ਜਿਹੜੇ ਹੈ ਉਹ ਪਾਸ ਹੋਣ ਲੱਗ ਪਏ ਨੇ। ਪਿੰਡਾਂ ਦੀਆਂ ਪੰਚਾਇਤਾਂ ਉੱਠ ਖੜੀਆਂ ਹੋਈਆਂ ਨੇ ਔਰ ਉਹਨਾਂ ਨੇ ਬਕਾਇਦਾ ਤੌਰ ਤੇ ਆਪਣੇ ਪਿੰਡ ਦੀ ਸੇਫਟੀ ਵਾਸਤੇ, ਆਪਣੇ ਪਿੰਡ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਅਜਿਹੀ ਘਟਨਾ ਨਾ ਹੋ ਸਕੇ, ਉਸ ਨੂੰ ਲੈ ਕੇ ਪਿੰਡ ਦੀ ਪੰਚਾਇਤ ਨੇ ਭਈਆਂ ਦੇ ਖਿਲਾਫ ਮਤੇ ਪਾਸ ਕਰਨੇ ਸ਼ੁਰੂ ਕਰ ਦਿੱਤੇ ਨੇ ਔਰ ਇਸ ਦੀ ਸ਼ੁਰੂਆਤ ਹੋ ਚੁੱਕੀ ਹੈ। ਸ਼ੁਰੂਆਤ ਦਾ ਆਲਮ ਇਹ ਸੀ ਕਿ ਸਰਪੰਚ ਨੇ ਕਿਹਾ ਸੀ ਕਿ ਜਿਨ੍ਹਾਂ ਨੇ ਘਰ ਦੇ ਵਿੱਚ ਭਈਏ ਰੱਖੇ ਹੈ, ਜੇਕਰ ਕੋਈ ਵਾਰਦਾਤ ਹੁੰਦੀ ਹੈ ਤੇ ਘਰ ਦੇ ਵਿੱਚ ਰੱਖਣ ਵਾਲੇ ਭਈਆਂ ਦੇ ਖਿਲਾਫ ਨਹੀਂ, ਬਲਕਿ ਉਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਹੋਏਗੀ ਜਿਨ੍ਹਾਂ ਨੇ ਇਹਨਾਂ ਨੂੰ ਪਨਾਹ ਦਿੱਤੀ ਹੋਈ ਹੈ। ਉਸ ਗੱਲ ਦਾ ਅਸਰ ਜਿਹੜਾ ਅੱਜ ਪੂਰੇ ਪੰਜਾਬ ਦੇ ਵਿੱਚ ਨਜ਼ਰ ਆ ਰਿਹਾ। ਲੋਕਾਂ ਦੀਆਂ ਦਰਦੋ ਸਮੱਸਿਆਵਾਂ ਵੱਧ ਰਹੀਆਂ ਨੇ, ਕਿਉਂਕਿ ਭਈਏ ਜਿਹੜੇ ਨੇ ਅੱਜ ਪੰਜਾਬ ਦੇ ਵਿੱਚ ਰੋਜ਼ੀ ਰੋਟੀ ਲਈ ਪੂਰੇ ਪੰਜਾਬ ਦੇ ਵਿੱਚ ਫੈਲੇ ਹੋਏ ਨੇ ਔਰ ਕਿਤੇ ਨਾ ਕਿਤੇ ਕੁਛ ਇੱਕ ਦੀ ਘਟੀਆ ਸੋਚ ਕਰਕੇ ਸਾਰੇ ਭਈਏ ਜਿਹੜੇ ਹੈ ਉਹ ਇਸ ਸਮੇਂ ਹਾਸ਼ੀਏ ਤੇ ਨਜ਼ਰ ਆ ਰਹੇ ਨੇ। ਇੱਕ ਮਾਸੂਮ ਬੱਚੇ ਦੇ ਕਤਲ ਤੋਂ ਬਾਅਦ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਭਈਆਂ ਦੇ ਖਿਲਾਫ ਗੁੱਸਾ ਹੈ ਔਰ ਖਾਸ ਕਰਕੇ ਉਹ ਲੋਕ ਜਿਹੜੇ ਕਿ ਪੰਜਾਬ ਦਾ ਖਾਂਦੇ ਨੇ, ਪੰਜਾਬ ਚੋਂ ਹੀ ਕਮਾਉਂਦੇ ਨੇ, ਪੰਜਾਬ ਚੋਂ ਹੀ ਆਪਣਾ ਪੇਟ ਪਾਲਦੇ ਨੇ, ਪਰਿਵਾਰ ਪਾਲਦੇ ਨੇ ਔਰ ਪੰਜਾਬ ਦੇ ਵਿੱਚ ਹੀ ਮਾੜੀ ਨਜ਼ਰ ਨਾਲ ਰਹਿੰਦੇ ਨੇ। ਹੁਣ ਇਸ ਬੱਚੇ ਦੀ ਜੇ ਗੱਲ ਕਰੀਏ ਤੇ ਇਸ ਬੱਚੇ ਦਾ ਕੀ ਕਸੂਰ ਹੈ, ਕਿਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ? ਹੁਣ ਪਰਿਵਾਰਕ ਮੈਂਬਰ ਤਾਂ ਇਸ ਭਈਏ ਦੀ ਫਾਂਸੀ ਦੀ ਸਜ਼ਾ ਮੰਗ ਰਹੇ ਨੇ ਕਿ ਇਸ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਲੋਕਾਂ ਦੀ ਆਵਾਜ਼ ਵੀ ਜਿਹੜੀ ਹੈ ਉਹ ਪਰਿਵਾਰਕ ਮੈਂਬਰਾਂ ਦੇ ਨਾਲ ਹੈ ਕਿ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦੇਣ ਵਾਲੇ ਸ਼ਖਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਔਰ ਭਈਆਂ ਨੂੰ ਪੰਜਾਬ ਦੇ ਵਿੱਚੋਂ ਕੱਢਣਾ ਚਾਹੀਦਾ ਹੈ ਤਾਂ ਕਿ ਮੁੜ ਪੰਜਾਬ ਦੇ ਵਿੱਚ ਅਜਿਹੀ ਘਟਨਾ ਨੂੰ ਅੰਜਾਮ ਨਾ ਦੇ ਸਕਣ। ਦੋਸਤੋ, ਸਵਾਲ ਇੱਥੇ ਪੈਦਾ ਇਹ ਵੀ ਹੁੰਦਾ ਹੈ ਕਿ ਆਖਰਕਾਰ ਉਸ ਬੱਚੇ ਦਾ ਕਸੂਰ ਕੀ ਸੀ, ਕਿਸ ਤਰ੍ਹਾਂ ਦੀ ਦੁਸ਼ਮਣੀ ਸੀ ਔਰ ਕਿਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਉਸ ਬੱਚੇ ਨੂੰ ਕਿਡਨੈਪ ਕੀਤਾ ਹੈ। ਛੋਟੀ ਮਾਸੂਮ ਬੱਚੀ, ਬੱਚੇ ਦੀ ਮਾਂ, ਉਸ ਦਾ ਪਿਤਾ ਅੱਜ ਬਿਲਕੁਲ ਖਤਮ ਹੋਏ ਪਏ ਨੇ। ਉਹ ਤੁਰਦੇ ਫਿਰਦੇ ਨਜ਼ਰ ਜ਼ਰੂਰ ਆ ਰਹੇ ਨੇ, ਲੇਕਿਨ ਉਹਨਾਂ ਦੇ ਵਿੱਚ ਸ਼ਕਤੀ ਨਹੀਂ ਹੈ ਕਿ ਕਿਸੇ ਦੇ ਨਾਲ ਉਹ ਗੱਲਬਾਤ ਵੀ ਕਰ ਸਕਣ। ਅੱਜ ਪੰਜਾਬ ਦੇ ਵਿੱਚ ਭਈਆਂ ਨੂੰ ਲੈ ਕੇ ਜਿਹੜਾ ਗੁੱਸਾ ਹੈ, ਉਹ ਦਿਨੋਂ ਦਿਨ ਵੱਧ ਰਿਹਾ ਹੈ। ਲੇਕਿਨ ਬਹੁਤ ਸਾਰੇ ਲੋਕ ਨੇ ਔਰ ਆਪਣੇ ਜਿਹੜੇ ਮਕਾਨ ਉਹਨਾਂ ਨੇ ਕਿਰਾਏ ਤੇ ਦਿੱਤੇ ਹੋਏ ਸੀ, ਉਹ ਖਾਲੀ ਕਰਵਾਉਣੇ ਸ਼ੁਰੂ ਕਰ ਦਿੱਤੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਭਈਆਂ ਨੂੰ ਪੰਜਾਬ ਦੇ ਵਿੱਚੋਂ ਜਾਣਾ ਪੈਣਾ ਹੈ। ਹਾਂ, ਜੇਕਰ ਉਹ ਸਹੀ ਤਰੀਕੇ ਦੇ ਨਾਲ ਰਹਿੰਦੇ ਹੈ ਤਾਂ ਫਿਰ ਸ਼ਾਇਦ ਪੰਜਾਬ ਵਾਸੀ ਸੋਚ ਵੀ ਸਕਦੇ ਹੈ। ਲੇਕਿਨ ਸਰਕਾਰਾਂ ਦੇ ਵੱਲੋਂ ਚੱਕਿਆ ਸਟੈਪ ਭੀਖ ਮੰਗਣ ਵਾਲੇ ਭਿਖਾਰੀਆਂ ਦੇ ਖਿਲਾਫ ਬੜਾ ਕਾਰਗਰ ਸਿੱਧ ਹੋਇਆ ਸੀ। ਉਸ ਦੇ ਉੱਪਰ ਸਰਕਾਰ ਦੇ ਇਸ ਸਟੈਪ ਦੀ ਬੜੀ ਤਾਰੀਫ ਕੀਤੀ ਗਈ ਸੀ ਕਿ ਪੰਜਾਬ ਦੇ ਵਿੱਚੋਂ ਜਿਹੜਾ ਭਿਖਾਰੀ ਸਿਸਟਮ ਹੈ, ਉਹ ਪੂਰੀ ਤਰ੍ਹਾਂ ਹੁਣ ਡਿਸਟਰੋਏ ਹੋ ਚੁੱਕਾ ਹੈ। ਆਮ ਚੌਂਕਾਂ ਦੇ ਉੱਪਰ ਤੁਸੀਂ ਕੁਛ ਇੱਕ ਹਿਜੜਿਆਂ ਨੂੰ ਭੀਖ ਮੰਗਦੇ ਵੇਖਦੇ ਹੋਵੋਗੇ, ਲੇਕਿਨ ਇਸ ਤੋਂ ਬਾਅਦ ਹੁਣ ਸਾਨੂੰ ਗੋਦ ਵਿੱਚ ਚੱਕਿਆ ਹੋਇਆ ਮਾਸੂਮ ਬੱਚਾ ਨਜ਼ਰ ਨਹੀਂ ਆਏਗਾ। ਉਹ ਭਿਖਾਰੀ ਜਿਹੜੇ ਕਿ ਗੋਦ ਵਿੱਚ ਬੱਚੇ ਨੂੰ ਚੱਕ ਕੇ ਭੀਖ ਮੰਗਦੇ ਸੀ, ਅੱਜ ਉਹ ਚੌਂਕਾਂ ਦੇ ਵਿੱਚ ਨਜ਼ਰ ਨਹੀਂ ਆ ਰਹੇ। ਇਸ ਕਦਮ ਦੀ ਅਸੀਂ ਪੰਜਾਬ ਸਰਕਾਰ ਦੀ ਬੜੀ ਤਾਰੀਫ ਕਰਦੇ ਹਾਂ। ਪੰਜਾਬ ਸਰਕਾਰ ਨੂੰ ਇਹ ਵੀ ਚਾਹੀਦਾ ਹੈ ਕਿ ਉਹ ਇਹਨਾਂ ਦੇ ਖਿਲਾਫ ਜਲਦੀ ਤੋਂ ਜਲਦੀ ਐਕਸ਼ਨ ਲੈਣ ਔਰ ਇਹਨਾਂ ਦੇ ਕਾਗਜ਼ਾਂ ਦੀ ਖਾਸ ਕਰਕੇ ਜਿਹੜੀ ਹੈ ਉਹ ਤਹਿਕੀਕਾਤ ਕਰਨ, ਕਿਉਂਕਿ ਇਹ ਲੋਕ ਕਿਤੇ ਨਾ ਕਿਤੇ ਕ੍ਰਿਮੀਨਲ ਟਾਈਪ ਦੇ ਲੋਕ ਨੇ, ਜੋ ਹੋ ਸਕਦਾ ਹੈ ਕਿ ਆਪਣੇ ਸਟੇਟ ਦੇ ਵਿੱਚੋਂ ਕੋਈ ਕ੍ਰਾਈਮ ਕਰਕੇ ਪੰਜਾਬ ਦੇ ਵਿੱਚ ਪਨਾਹ ਲਈ ਹੋਵੇ। ਇਹਨਾਂ ਦੀ ਤਹਿਕੀਕਾਤ ਹੋਣੀ ਬਹੁਤ ਜ਼ਰੂਰੀ ਹੈ। ਜੁੜੇ ਰਹੋ POSU-NAMA ਚੈਨਲ ਦੇ ਨਾਲ।